ਸਤਿ ਸ਼੍ਰੀ ਅਕਾਲ ਜੀ, Study Time ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪੰਜਾਬੀ ਦੇ ਪਹਿਲੇ ਟੌਪਿਕ ਨਾਂਵ ਬਾਰੇ ਪੜਾਂਗੇ ਕਿ ਨਾਂਵ ਕੀ ਹੁੰਦਾ ਗਾ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਸ਼ਬਦ ਬੋਧ ਆ ਉਹ 8 ਤਰ੍ਹਾਂ ਦਾ ਹੁੰਦਾ ਤੇ ਜਿਹੜਾ ਪਹਿਲਾ ਉਹਦੇ ਵਿੱਚੋਂ ਉਹ ਪਹਿਲਾ ਹੈਗਾ ਨਾਂਵ। ਨਾਂਵ ਕੀ ਹੁੰਦਾ? ਸਭ ਤੋਂ ਪਹਿਲਾਂ ਆਪਾਂ ਇਹਦੀ ਪਰਿਭਾਸ਼ਾ ਦੀ ਗੱਲ ਕਰੀਏ ਤਾਂ ਨਾਂਵ ਕਹਿੰਦੇ ਜਿਹੜੇ ਸ਼ਬਦਾਂ ਤੋਂ ਕਿਸੇ ਵਸਤੂ, ਵਿਅਕਤੀ, ਜਗ੍ਹਾ, ਜੀਵ, ਭਾਵ ਆਦਿ ਦਾ ਬੋਧ ਹੁੰਦਾ ਹੈ, ਉਹਨਾਂ ਨੂੰ ਨਾਂਵ ਕਿਹਾ ਜਾਂਦਾ ਹੈ। ਜੇਕਰ ਆਪਾਂ ਸੌਖੇ ਸ਼ਬਦਾਂ ਦੇ ਵਿੱਚ ਸਮਝੀਏ ਤਾਂ ਜਿਵੇਂ ਕੋਈ ਵਸਤੂ ਹੋ ਗਈ, ਵਿਅਕਤੀ, ਜਗ੍ਹਾ, ਜੀਵ, ਭਾਵ। ਕਹਿਣ ਦਾ ਭਾਵ ਇਹ ਆ ਕਿ ਇਹਨਾਂ ਸਾਰਿਆਂ ਨੂੰ ਜੇਕਰ ਆਪਾਂ ਕੋਈ ਨਾਮ ਦੇ ਦਿੰਦੇ ਆ ਤਾਂ ਉਹਨੂੰ ਕੀ ਕਿਹਾ ਜਾਊਗਾ? ਨਾਂਵ ਕਿਹਾ ਜਾਊਗਾ। ਇਸ ਤੋਂ ਬਾਅਦ ਐਗਜ਼ਾਮਪਲ ਜਿਵੇਂ ਸੁਰਜੀਤ ਆ, ਸੁਰਜੀਤ ਕੀ ਆ? ਇੱਕ ਵਿਅਕਤੀ ਦਾ ਨਾਮ ਆ। ਮੇਜ਼, ਮੇਜ਼ ਕੀ ਆ? ਇੱਕ ਵਸਤੂ ਆ। ਜਲੰਧਰ, ਜਲੰਧਰ ਇੱਕ ਹੈਗਾ ਸਥਾਨ। ਮੋਰ, ਜਿਵੇਂ ਕਿਸੇ ਜੀ, ਉਹ ਮੋਰ ਕੀ ਹੋ ਗਿਆ? ਜੀਵ। ਤਾਂ ਇਹਨਾਂ ਸਾਰਿਆਂ ਨੂੰ ਕੀ ਕਿਹਾ ਜਾਊਗਾ ਜੀ? ਨਾਂਵ ਕਿਹਾ ਜਾਊਗਾ। ਇਸ ਤੋਂ ਬਾਅਦ ਨਾਂਵ ਦੀਆਂ ਕਿਸਮਾਂ। ਨਾਂਵ ਆ ਜਿਹੜਾ ਇਹ ਪੰਜ ਕਿਸਮਾਂ ਦੇ ਹੁੰਦੇ ਆ ਜੀ, ਪੰਜ ਪ੍ਰਕਾਰ ਦਾ ਹੁੰਦਾ। ਪਹਿਲਾ ਹੈਗਾ ਜੀ ਆਮ ਨਾਂਵ, ਦੂਸਰਾ ਹੈਗਾ ਖਾਸ ਨਾਂਵ, ਤੀਸਰਾ ਹੈਗਾ ਵਸਤੂਵਾਚਕ ਜਾਂ ਇਹਨੂੰ ਪਦਾਰਥਵਾਚਕ ਨਾਂਵ ਵੀ ਕਿਹਾ ਜਾਂਦਾ, ਚੌਥਾ ਹੈਗਾ ਜੀ ਸਮੂਹਵਾਚਕ ਜਾਂ ਇਕੱਠਵਾਚਕ ਨਾਂਵ ਤੇ ਪੰਜਵਾਂ ਹੈਗਾ ਭਾਵਵਾਚਕ ਨਾਂਵ। ਹਾਂਜੀ, ਪਹਿਲਾ ਨਾਂਵ ਹੈਗਾ ਆਮ ਨਾਂਵ। ਇਹਨੂੰ ਆਪਾਂ ਡਿਟੇਲ ਦੇ ਵਿੱਚ ਸਮਝਦੇ ਆ। ਕਹਿੰਦੇ ਜਿਹੜੇ ਨਾਂਵ ਆਮ ਮਨੁੱਖਾਂ, ਜਗ੍ਹਾ, ਵਸਤੂਆਂ, ਜਾਨਵਰਾਂ ਆਦਿ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਆਮ ਨਾਂਵ ਕਿਹਾ ਜਾਂਦਾ। ਉਦਾਹਰਨ ਵਜੋਂ ਜਿਵੇਂ ਇਹ ਕੁਰਸੀ ਰਾਮ ਦੀ ਹੈ, ਕੁਰਸੀ ਕੀ ਆ? ਇੱਕ ਵਸਤੂ ਆ, ਤੇ ਇਹ ਕੀ ਆ ਜੀ? ਆਮ ਨਾਂਵ ਆ। ਇਹਦੇ ਵਿੱਚ ਮੁੰਡੇ ਪੜ੍ਹ ਰਹੇ ਹਨ, ਮੁੰਡੇ ਕੀ ਆ? ਮਨੁੱਖਾਂ ਦੇ ਵਿੱਚ ਆ ਜਾਂਦੇ ਨਾ ਮੁੰਡੇ, ਤਾਂ ਇਹ ਕੀ ਹੋ ਜਾਊਗਾ ਜੀ? ਆਮ ਨਾਂਵ ਹੋ ਜਾਊ। ਦੂਸਰਾ ਹੈਗਾ ਖਾਸ ਨਾਂਵ। ਖਾਸ ਨਾਂਵ ਕੀ ਹੁੰਦਾ? ਕਹਿੰਦੇ ਜਿਹੜੇ ਨਾਂਵ ਕਿਸੇ ਖਾਸ ਮਨੁੱਖ, ਕੋਈ ਖਾਸ ਵਸਤੂ, ਖਾਸ ਜਾਨਵਰ, ਸਥਾਨ ਆਦਿ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਖਾਸ ਨਾਂਵ ਕਿਹਾ ਜਾਂਦਾ। ਕਹਿਣ ਦਾ ਭਾਵ ਇਹ ਆ ਕਿ ਕਿਸੇ ਵਿਅਕਤੀ, ਸਥਾਨ, ਵਸਤੂ, ਜਾਨਵਰ, ਜਦੋਂ ਆਪਾਂ ਉਹਨਾਂ ਨੂੰ ਇੱਕ ਖਾਸ ਨਾਮ ਦੇ ਦਿੰਦੇ ਆ ਤਾਂ ਉਹਨੂੰ ਖਾਸ ਨਾਂਵ ਕਿਹਾ ਜਾਊਗਾ ਜੀ। ਜਿਵੇਂ ਕਿ ਮੋਹਨ ਆ, ਮੋਹਨ ਇੱਕ ਵਿਅਕਤੀ ਦਾ ਨਾਮ ਆ, ਤਾਂ ਇਹਨੂੰ ਆਪਾਂ ਇੱਕ ਜੇ ਆਪਾਂ ਵਿਅਕਤੀ ਕਹੀਏ ਤਾਂ ਇਹ ਆਮ ਦੇ ਵਿੱਚ ਆ ਜੂ, ਜੇ ਆਪਾਂ ਇਹਦੇ ਵਿੱਚ ਮੋਹਨ ਕਹਿਤਾ ਤਾਂ ਇਹ ਕੀ ਹੋ ਜੂ ਜੀ? ਖਾਸ ਨਾਮ ਦੇ ਵਿੱਚ ਆ ਜੂ। ਜਿਵੇਂ ਸ਼੍ਰੀ ਗੁਰੂ ਨਾਨਕ ਦੇਵ ਜੀ ਆ, ਇਹ ਵੀ ਇੱਕ ਖਾਸ ਨਾਮ ਦੇ ਵਿੱਚ ਆ ਗਏ। ਸਤਲੁਜ ਆ, ਸਤਲੁਜ ਖਾਸ ਨਾਮ ਦੇ ਵਿੱਚ ਆ ਗਈ। ਜੇਕਰ ਆਪਾਂ ਪੂਰੇ ਦਰਿਆ ਦੀ ਗੱਲ ਕਰੀਏ ਤਾਂ ਉਹ ਆਮ ਨਾਮ ਦੇ ਵਿੱਚ ਆ ਜੂ। ਉਹਦੇ ਚੋਂ ਆਪਾਂ ਇੱਕ ਨਾਮ ਦੇਤਾ ਕਿ ਸਤਲੁਜ ਆ ਜਾਂ ਬਿਆਸ ਆ, ਇਹ ਕੀ ਹੋ ਜੂ ਜੀ? ਖਾਸ ਨਾਮ। ਤੇ ਜਾਨਵਰ ਆ, ਇਹ ਕੀ ਹੋ ਜੂ? ਆਮ ਨਾਮ। ਤੇ ਇਹਦੇ ਵਿੱਚੋਂ ਜੇ ਆਪਾਂ ਮੋਰ ਕਹਿਤਾ ਤੇ ਇਹ ਕੀ ਹੋ ਜੂ ਜੀ? ਖਾਸ ਨਾਮ ਹੋ ਜੂਗਾ। ਉਦਾਹਰਨ ਦੇਖੋ ਇਹਦੀ, ਜਿਵੇਂ ਅਸੀਂ ਸ਼੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਕੀਤੇ, ਤਾਂ ਇਹਦੇ ਵਿੱਚ ਜਿਹੜਾ ਸ਼੍ਰੀ ਹਰਮੰਦਰ ਸਾਹਿਬ ਆ, ਇਹ ਇੱਕ ਕਿਸੇ ਖਾਸ ਸਥਾਨ ਦਾ ਨਾਮ ਆ ਤੇ ਇਹਨੂੰ ਕੀ ਕਿਹਾ ਜਾਊਗਾ ਜੀ? ਖਾਸ ਨਾਮ। ਤੇ ਤੀਸਰਾ ਹੈਗਾ ਵਸਤੂਵਾਚਕ ਨਾਮ। ਵਸਤੂਵਾਚਕ ਨਾਮ ਕਿਹੜੇ ਹੁੰਦੇ ਜੀ? ਕਹਿੰਦੇ ਜਿਹੜੇ ਨਾਮ ਤੋਲੀਆਂ ਜਾਂ ਮਿਣੀਆਂ ਜਾ ਸਕਣ ਵਾਲੀਆਂ ਵਸਤਾਂ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਵਸਤੂਵਾਚਕ ਨਾਂਵ ਕਿਹਾ ਜਾਂਦਾ। ਜੇ ਆਪਾਂ ਸੌਖੇ ਸ਼ਬਦਾਂ ਦੇ ਵਿੱਚ ਸਮਝੀਏ ਤਾਂ ਜਿਹੜੀ ਚੀਜ਼ ਤੋਲੀ ਜਾਂ ਮਿਣੀ ਜਾਊਗੀ ਤਾਂ ਉਹ ਕਿਹਦੇ ਵਿੱਚ ਆ ਜਾਊਗੀ? ਉਹ ਵਸਤੂਵਾਚਕ ਨਾਂਵ ਦੇ ਵਿੱਚ ਆ ਜਾਊਗੀ। ਉਦਾਹਰਨ ਜਿਵੇਂ ਸਿਉਣਾ ਗਾ, ਸਿਉਣੇ ਨੂੰ ਆਪਾਂ ਤੋਲ ਸਕਦੇ ਹਾਂ। ਚਾਂਦੀ ਆ, ਚਾਂਦੀ ਨੂੰ ਵੀ ਤੋਲਿਆ ਜਾਂਦਾ। ਬੱਜਰੀ ਆ, ਬੱਜਰੀ ਨੂੰ ਆਪਾਂ ਤੋਲ ਸਕਦੇ ਹਾਂ। ਤੇਲ ਆ, ਇਹ ਮਿਣਿਆ ਜਾ ਸਕਦਾ ਗਾ, ਤਾਂ ਇਹ ਵਸਤੂਵਾਚਕ ਨਾਂਵ ਦੇ ਵਿੱਚ ਆ ਜੂਗੀ। ਇਹਨੂੰ ਆਪਾਂ ਵਸਤੂਵਾਚਕ ਨਾਂਵ ਕਹਾਂਗੇ। ਉਦਾਹਰਨ ਦੇਖੋ ਜੀ, ਜਿਵੇਂ ਅੱਜ ਕੱਲ ਸੋਨਾ ਬਹੁਤ ਮਹਿੰਗਾ ਹੋ ਗਿਆ ਹੈ। ਸੋਨਾ ਕੀ ਹੈ ਜੀ? ਸੋਨੇ ਨੂੰ ਆਪਾਂ ਤੋਲ ਸਕਦੇ ਹਾਂ, ਤਾਂ ਇਹ ਕਿਹਦੇ ਵਿੱਚ ਆਜੂ? ਇਹ ਵਸਤੂਵਾਚਕ ਨਾਂਵ ਦੇ ਵਿੱਚ ਆਜੂਗਾ। ਚੌਥਾ ਹੈਗਾ ਇਕੱਠਵਾਚਕ ਜਾਂ ਸਮੂਹਵਾਚਕ ਨਾਮ। ਇਹ ਕਿਹੜੇ ਹੁੰਦੇ ਆ? ਕਹਿੰਦੇ ਜਿਹੜੇ ਨਾਮ ਵਸਤੂਆਂ ਜਾਂ ਜੀਵਾਂ ਦੇ ਸਮੂਹ ਜਾਂ ਇਕੱਠ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਇਕੱਠਵਾਚਕ ਨਾਮ ਕਿਹਾ ਜਾਂਦਾ ਹੈ। ਕਹਿਣ ਦਾ ਭਾਵ ਇਹ ਹੈ ਕਿ ਇੱਕ ਤੋਂ ਜ਼ਿਆਦਾ ਜਿਹੜੇ ਗਿਣਤੀ ਨੂੰ ਦਰਸਾਉਣ ਵਾਲੇ ਸ਼ਬਦ ਆ, ਉਹਨਾਂ ਨੂੰ ਆਪਾਂ ਕੀ ਕਹਾਂਗੇ? ਇਕੱਠਵਾਚਕ ਨਾਮ ਕਹਾਂਗੇ। ਜਿਵੇਂ ਕਿ ਬੱਗ ਆ, ਬੱਗ ਹੁੰਦਾ ਜੀ ਭੇਡਾਂ ਜਾਂ ਬੱਕਰੀਆਂ ਦਾ ਇਕੱਠ, ਤਾਂ ਉਹ ਕੀ ਹੋ ਜਾਊਗਾ ਜੀ? ਇਕੱਠਵਾਚਕ ਨਾਮ ਹੋ ਜਾਊਗਾ। ਫੌਜ ਲਈ ਜਿਵੇਂ ਟੀਮ, ਟੀਮ ਦੇ ਵਿੱਚ ਵੀ ਪੂਰੇ ਸਦੱਸਿਆ ਬਹੁਤ ਸਾਰੇ ਮੈਂਬਰ ਹੁੰਦੇ ਹੈਗੇ। ਭੀੜ ਹੋ ਗਈ, ਭੀੜ ਦੇ ਵਿੱਚ ਵੀ ਬਹੁਤ ਸਾਰੇ ਮੈਂਬਰ ਹੁੰਦੇ ਆ, ਤਾਂ ਇਹ ਇਕੱਠਵਾਚਕ ਨਾਮ ਦੇ ਵਿੱਚ ਆ ਜਾਣਗੇ। ਉਦਾਹਰਨ ਦੇਖੋ, ਜਿਵੇਂ ਫੌਜ ਅਨੁਸ਼ਾਸਨ ਤੇ ਕਾਇਮ ਰਹਿੰਦੀ ਹੈ। ਇਹਦੇ ਵਿੱਚ ਜਿਹੜਾ ਫੌਜ ਸ਼ਬਦ ਆ, ਇਹ ਕੀ ਹੈ ਜੀ? ਇਹ ਇਕੱਠਵਾਚਕ ਨੂੰ ਦਰਸਾ ਰਿਹਾ ਹੈਗਾ ਜਾਂ ਸਮੂਹਵਾਚਕ ਨੂੰ ਦਰਸਾ ਰਿਹਾ, ਤਾਂ ਆਪਾਂ ਇਹਨੂੰ ਕੀ ਕਹਾਂਗੇ? ਇਕੱਠਵਾਚਕ ਨਾਮ ਕਹਾਂਗੇ। ਬੱਕਰੀਆਂ ਤੇ ਭੇਡਾਂ ਦਾ ਬੱਗ ਜਾ ਰਿਹਾ ਹੈ। ਇਹਦੇ ਵਿੱਚ ਜਿਹੜਾ ਵੱਗ ਸ਼ਬਦ ਆ, ਇਹ ਕੀ ਹੈ ਜੀ? ਇਕੱਠਵਾਚਕ ਨੂੰ ਦਰਸਾ ਰਿਹਾ ਇਹ, ਤਾਂ ਇਹ ਹੈਗਾ ਜੀ ਇਕੱਠਵਾਚਕ ਨਾਮ। ਪੰਜਵਾਂ ਹੈਗਾ ਭਾਵਵਾਚਕ ਨਾਮ। ਕਹਿੰਦੇ ਜਿਹੜੇ ਨਾਮ ਵਸਤੂਆਂ ਜਾਂ ਸਥਿਤੀਆਂ ਦੇ ਅਜਿਹੇ ਗੁਣਾਂ ਜਾਂ ਔਗਣਾਂ ਲਈ ਵਰਤੇ ਜਾਂਦੇ ਹਨ ਜਿਨ੍ਹਾਂ ਨੂੰ ਛੂਹਿਆ ਨਹੀਂ ਜਾ ਸਕਦਾ ਬਲਕਿ ਮਹਿਸੂਸ ਕੀਤਾ ਜਾ ਸਕਦਾ, ਜਿਵੇਂ ਕਿ ਆਪਣੇ ਮਨ ਦੇ ਭਾਵ ਆ, ਤਾਂ ਇਹ ਕੀ ਹੋ ਜਾਣਗੇ ਜੀ? ਇਹਨੂੰ ਆਪਾਂ ਭਾਵਵਾਚਕ ਨਾਮ ਕਹਾਂਗੇ। ਇਹਨੂੰ ਆਪਾਂ ਛੂਹ ਨਹੀਂ ਸਕਦੇ ਆਪਣੇ ਮਨ ਦੇ ਭਾਵਾਂ ਨੂੰ, ਇਹਨੂੰ ਸਿਰਫ ਆਪਾਂ ਮਹਿਸੂਸ ਕਰ ਸਕਦੇ ਹਾਂ, ਤਾਂ ਇਹਨੂੰ ਆਪਾਂ ਕਹਾਂਗੇ ਜੀ ਭਾਵਵਾਚਕ ਨਾਮ। ਜਿਵੇਂ ਗਰਮੀ ਆ, ਗਰਮੀ ਨੂੰ ਆਪਾਂ ਸਿਰਫ ਭਾਵ ਮਤਲਬ ਕਿ ਮਹਿਸੂਸ ਹੀ ਕਰ ਸਕਦੇ ਹਾਂ। ਅਮੀਰੀ ਹੋ ਗਈ, ਝੂਠ ਹੋ ਗਿਆ, ਖੁਸ਼ੀ ਹੋ ਗਈ, ਇਹ ਕੀ ਹੈ ਜੀ? ਸਾਰੇ ਭਾਵਵਾਚਕ ਨਾਮ ਆ। ਉਦਾਹਰਨ ਦੇਖੋ, ਜਿਵੇਂ ਝੂਠ ਦੀ ਹਮੇਸ਼ਾ ਹਾਰ ਹੁੰਦੀ ਹੈ। ਇਹਦੇ ਵਿੱਚ ਜਿਹੜਾ ਝੂਠ ਸ਼ਬਦ ਆ, ਇਹ ਕੀ ਹੈ ਜੀ? ਭਾਵਵਾਚਕ ਨਾਮ ਆ। ਧੰਨਵਾਦ ਜੀ। ਅੱਜ ਆਪਾਂ ਤੁਹਾਨੂੰ ਨਾਂਵ ਬਾਰੇ ਪੜ੍ਹਾਇਆ। ਕੱਲ ਦੀ ਆਪਣੀ ਜਿਹੜਾ ਟੌਪਿਕ ਹੈਗਾ, ਉਹ ਹੈਗਾ ਜੀ ਪੜਨਾਂਵ ਬਾਰੇ। ਤੇ ਤੁਹਾਨੂੰ ਅੱਜ ਦੀ ਮੇਰੀ ਨਾਂਵ ਬਾਰੇ ਵੀਡੀਓ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਜੇ ਕੋਈ ਬੱਚਾ ਚੈਨਲ ਤੇ ਨਵਾਂ ਆਇਆ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੇ ਜੀ। Thank you.